ਚੱਲ ਦੀਦੀ, ਮੋਟਰਸਾਈਕਲ ਸਟਾਰਟ ਕਰ ਅੱਜ।
ਮੈਂ ਪਿੱਛੇ ਪਾਉ, ਚੱਲ।
ਨਹੀਂ, ਹੌਲੀ ਹੌਲੀ ਚਾਹ, ਕਿਤੇ ਨਿਆਣੇ ਦੇ ਵਿੱਚ ਨਾ ਮਾਰ ਦਿੰਦੀ ਹੋਈ।
ਤੂੰ ਗਾੜੀ ਬਹਿ ਕੇ ਬਲੌਗ ਬਣਾ। ਬਹਿ ਜਾ, ਬਹਿ ਜਾ, ਚੱਲ। ਨਿਆਣੇ ਪਰੇ ਹੋ ਜਾਓ ਕਿਤੇ।
ਆ ਗਈ, ਆ ਗਈ ਮੰਮੀ ਤੁਹਾਡੀ।
ਕਿਹਾ 15 ਤਰੀਕ ਦਾ ਵਾ, 13 ਨੂੰ
ਮੈਂ ਸੁਣਿਆ
ਤੈਨੂੰ ਕਿੱਦਣ ਕਿਹਾ ਨਹੀਂ?
ਪੜਨਾ ਤੇ
ਮੈਨੂੰ ਤੇ ਮਿਲੀ ਤੇ ਮੈਨੂੰ ਤਾਂ ਬਸ ਇੰਨਾ ਆਂਦੀ ਕਿ ਤੁਹਾਡੇ ਘਰੇ ਕਿਹਾ ਅਸੀਂ ਆਇਓ ਜ਼ਰੂਰ।
ਤੈਨੂੰ 16 ਦਾ ਕਿਹਾ ਵਾ ਕਰਮਜੀਤ?
15 ਦਾ
सारे बस बस नहीं दूंगा।
ਵੀ 13 ਨੂੰ ਧਰਨਾ ਵਾ।
15 ਦਾ ਸ਼ਨੀਵਾਰ ਨਹੀਂ ਪੈਂਦਾ?
मैं
ਹਾਂ, ਸ਼ਨੀਵਾਰ।
14 ਨੂੰ ਧਰਨਾ, 15 ਨੂੰ ਪੜ੍ਹਨਾ, 16 ਨੂੰ ਭੋਗ ਜੇ।
ਬਸ ਫਤਿਹ।
ਇੰਨਾ ਮੈਨੂੰ ਇੰਨਾ ਪਤਾ, ਮੈਂ ਇੰਨੀ ਜਦੋਂ ਉਹਨੇ ਆਖਿਆ ਵਾ, ਮੈਨੂੰ ਇੰਨਾ ਯਾਦ ਵਾ, ਮੈਨੂੰ ਨਹੀਂ ਪਤਾ ਵਾਰ ਕਿਹੜਾ ਵਾ।
मैंने उसको कहा, मैंने पैक किया और मैं इसको मेरे बड़ा था नहीं इसको
14 ਨੂੰ ਉਹਨੇ ਆਖਿਆ ਰੱਖਣਾ, 15 ਨੂੰ ਪੜ੍ਹਨਾ ਤੇ 16 ਨੂੰ ਭੋਗ।
16 ਨੂੰ ਚੱਲ ਜਾਂਗੇ ਆਪਾਂ
16 ਫਿਰ ਐਤਵਾਰ ਬਣਦੀ।
ਹਾਂ,
15 ਨੂੰ ਚੱਲ ਜਾਂਗੇ, 16 ਨੂੰ ਵੇਖ ਕੇ ਆ ਜਾਂਗੇ।
गया तो बच्चे के मारूंगा। फिर पैक किया
ਚੱਲੀਏ?
ਦੋਵੇਂ ਵਾਰ ਭਾਜੋ।
करेगा, फिर मैं तुमको फिर
ਤੁਹਾਨੂੰ ਵੀ ਨਾਲ ਖੜਾਂਗੇ, ਤੈਨੂੰ ਕਿਹੜਾ ਸੁਣਾ ਨਹੀਂ
ਅਸੀਂ ਨਹੀਂ ਜਾਣਾ,
फेंक दूंगा।
ਦੇਣਾ।
ਅਸੀਂ ਨਹੀਂ ਜਾਣਾ।
फिर पैक किया गया तो
ਆਹੋ, ਹੁਣ ਆ ਜਿੱਥੇ ਅਸੀਂ ਜਾਣਾ ਉੱਥੇ ਥੋੜੀ ਭੇਜਣਾ ਹੁੰਦਾ ਤੈਨੂੰ।
ਆਹੋ, ਉੱਥੇ ਹੀ ਨਹੀਂ ਅਸੀਂ ਜਾਣਾ, ਬਸ ਗੱਲ ਮੁੱਕਦੀ ਮੁਕਾਓ।
और पैक नहीं किया कांदी आओ, पैक नहीं किया कांदी।
ਮੇਰੀ ਗੱਲ ਸੁਣੋ, ਵੀਡੀਓ ਬਣਾਈਏ।
ਹਾਂ,
ਚੱਲਣ ਕੁਛ ਵੀ ਨਹੀਂ ਡਿਆ, ਚੱਲਣ ਕੁਛ ਵੀ ਨਹੀਂ ਡਿਆ ਦੋਵਾਂ 'ਚ,
ਇੱਕ ਕੰਮ ਕਰੋ, ਬਲੌਗ ਬਣਾਉਣਾ ਕਿ ਵੀਡੀਓ ਬਣਾਉਣਾ?
पागल
ਕਿਉਂਕਿ
ਤੋ ਦੋਵੇਂ ਨਹੀਂ।
है।
ਆਪਾਂ ਨਾ ਵਿੱਚ ਬਲੌਗ ਸੁੱਟਣ ਲੱਗ ਗਏ।
ਕੀ ਕਰਦੇ ਜੇ?
ਇੱਕ ਚੀਜ਼ ਚਲਾਈ ਜਾਓ, ਬਲੌਗ ਸੁੱਟੀ ਜਾਓ।
ਕੋਈ ਮਾਰੇ
ਚੱਲ ਜਾਣਗੇ, ਚੱਲ ਜਾਣਗੇ, ਚੱਲ ਜਾਣਗੇ।
ਓਏ ਸੰਡੇ ਵਿੱਚ ਕੋਸ਼ਿਸ਼ ਕਰੋ ਤੇ ਇਹ ਲੈ।
ਬੰਦ ਕਰ 2 ਮਿੰਟ ਇਹਨੂੰ।
ਬੰਦ ਕਰ।
ਜਿਹੜੇ ਸੜੇ ਕੱਦੂ असलियत जी, कद्दू की सब्जी बनाएंगे चटनी और बनाना बच्चों के लिए। ਅੱਛੂ ਆਉਂਦੇ ਆ ਸਕੂਲੋਂ, ਆਪਾਂ ਉਹਦੇ ਵਾਸਤੇ ਕਰਾਂਗੇ ਖਾਣਾ ਤਿਆਰ। ਖਾਣਾ ਆਪਾਂ ਬਹੁਤ ਜ਼ਿਆਦਾ ਨਹੀਂ, ਦਾਲ ਫੁਲਕਾ ਹੀ ਹੈ ਅੱਜ। ਦਾਲ ਫੁਲਕਾ ਦਵਾਂਗੇ। ਆਉਂਦਿਆਂ ਵੇਖਿਓ, ਉਹਦਾ ਪਹਿਲਾ ਦਿਨ ਹੈ ਸਕੂਲ ਵਿੱਚ, ਨਵੀਂ ਸ਼ੁਰੂਆਤ ਆ ਅੱਜ। ਪੂਰਾ ਕੰਫਰਮ ਟਾਈਮ ਦਾ ਵੀ ਨਹੀਂ ਸਾਨੂੰ ਪਤਾ। ਲੈਣ ਗਏ ਹੋਏ ਆ, ਆ ਗਈ ਲੱਗਦਾ। ਸਤਿ ਸ੍ਰੀ ਅਕਾਲ।
ਮੰਮਾ, ਅੱਜ ਮੇਰੇ ਤੋਂ ਪੈਨ ਨਹੀਂ ਸੀ।
ਹਾਂ, ਆਪਾਂ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਮੰਮੀ, ਅੱਜ ਮੇਰੇ ਤੋਂ ਪੈਨ ਨਹੀਂ ਸੀ ਤੇ ਮੈਮ ਨੇ ਆਖਿਆ ਪੈਨ ਲਿਆਉਣਾ ਤੇ ਪਾਪਾ ਦਾ ਮੈਂ ਬਲੂ ਪੈਨ ਲੈ ਕੇ ਗਈ, ਪਰ ਮੈਮ ਨੇ ਆਖਿਆ ਬਲੂ ਪੈਨ ਨਾਲ ਕੰਮ ਨਹੀਂ ਕਰ ਸਕਦੇ।
ਹਾਂ। ਕੰਮ ਪੈਨ ਨਾ ਕਰਿਆ ਕਰਨਾ ਹੁਣ?
ਹਾਂ, ਪੈਨ ਨਾਲ।
ਪਿਲਸਨ ਨਹੀਂ ਲੱਗੀ ਨਹੀਂ?
ਹਾਂ, ਬੁੱਕ ਤੇ ਪੈਨਸਲ ਲੱਗਣੀ ਆ।
ਹਾਂ।
ਬੁੱਕ ਤੇ ਪੈਨਸਲ ਲੱਗਣੀ ਆ, ਪਰ ਕਾਪੀ ਤੇ ਰੋਟੀ ਦੇ ਦੋ, ਰੋਟੀ ਦੇ ਦੋ।
ਅੱਛਾ, ਕਹਿੰਦੀ ਜਾਨੀ ਆ। ਸਤਿ ਸ਼੍ਰੀ ਅਕਾਲ। ਆਪਾਂ ਸਤਿ ਸ਼੍ਰੀ ਅਕਾਲ, ਆਪਾਂ ਸਤਿ ਸ਼੍ਰੀ ਅਕਾਲ।
ਅੰਮੀ ਨਾਲ ਇਹ ਗੱਲ ਦੱਸਾਂ, ਸਾਰਿਆਂ ਤੋਂ ਲੈਂਦੇ ਲੈਂਦੇ ਮੇਰਾ ਅੱਧਾ ਕੰਮ ਛੁੱਟ ਗਿਆ।
ਦਿੱਤਾ ਨਹੀਂ ਕਿਸੇ ਨੇ ਵੀ?
ਦਿੱਤਾ ਹੀ, ਪਰ ਲੈਣ ਲੈਣ ਦੀ ਉਹ ਮੈਨੂੰ ਲੱਗਾ ਬਲੂ ਪੈਨ ਨਾਲ ਲਿਖ ਸਕਦੇ, ਬਲੂ ਪੈਨ ਨਾਲ ਲਿਖਿਆ ਹਨਾ, ਤਾਂ ਮੈਂ ਕਿਹਾ ਬਲੂ ਪੈਨ ਨਹੀਂ ਚੱਲ ਸਕਦਾ,
ਤੇ ਕਿਹਦੇ ਨਾਲ ਲਿਖਣਾ ਹੋਰ?
ਬਲੈਕ ਪੈਨ ਨਾਲ ਤੇ ਬਲੂ ਪੈਨ ਨਾਲ ਹੈਟਿੰਗ ਵੀ ਬਲੂ ਪੈਨ ਨਾਲ ਉਹਦੀ ਸਾਰੀ ਸਾਰੀ ਹੈਟਿੰਗ ਸਾਰੀ
ਨਾਲਿਆਂ ਦੀ ਬਲੂ ਪੈਨ ਨਾਲ ਨਹੀਂ ਲਿਖਣਾ।
ਬਲੂ ਪੈਨ ਨਾਲ ਸਾਰੀ ਹੈਟਿੰਗ।
ਤੇ ਬਲੈਕ ਪੈਨ ਉਹ ਲਿਖਣੇ ਆ।
ਠੀਕ ਆ।
ਬਲੂ ਪੈਨ ਤੇ ਬਲੈਕ।
ਅਰਪਣ ਕਹਿ ਚਲੋ ਚੁੱਪ ਕਰ ਜੋ, ਚੁੱਪ ਕਰ ਜੋ, ਉਹਨਾਂ ਕਹਿ ਚੁੱਪ। ਲੈ ਅਰਪਣ ਨੂੰ ਆਪ ਨੂੰ ਨਹੀਂ ਪਤਾ ਲੱਗਣ ਦਿਆ ਵੀ ਕਰਨਾ ਕੀ ਆ। ਅਰਪਣ ਹਾਏ, ਚੁੱਪ ਨਹੀਂ, ਹਾਏ ਚੁੱਪ ਨਹੀਂ ਕਹਿਣਾ। ਚਲੋ ਲਾਓ ਕੱਪੜੇ ਚੇਂਜ ਕਰੋ,
ਮੰਮੀ, ਬਲੂ ਪੈਨ ਲਿਆ ਦੋ।
ਲਿਆ ਦਿੰਨੇ। ਛੁਟਾਈ ਲਾਈਏ ਆ, ਲੋਅਰ ਪਾਓ, ਟੀ-ਸ਼ਰਟ ਹੈਗੀ ਨਾ ਥੱਲੇ। ਆ ਜਾਓ, ਰੋਟੀ ਖਾਣੀ ਫਿਰ? ਆ ਲਾ ਦੋ, ਲਾ ਦੋ।
ਹਾਂ ਮੰਮੀ, ਆਹੀ ਪਾ ਕੇ ਜਾਣਾ ਮੈਂ।
ਉਹ ਥੱਲੇ ਕਿਉਂ ਸੁੱਟਤਾ? ਅੰਦਰ ਫਿਰ ਰੋਟੀ ਖਾ ਲਾ।
ਮੇਰਾ
ਪਰ ਭਜੀ ਖਾ ਲਾ। ਲੱਗੇ ਆ ਦਾਲ ਗਰਮ ਕਰਨ। ਦਾਲ ਨਾਲ ਖਾਏਗੀ ਹਸ਼ੂ ਰੋਟੀ, ਫਿਰ ਪੀਊਗੀ ਚਾਹ, ਫਿਰ ਖਾਏਗੀ ਬਨਾਨਾ। ਉੱਪਰ ਅੱਜ ਅਸੀਂ ਕੇਲੇ ਲਿਆਂਦੇ ਆ, ਗੁਆਂਢੀਆਂ ਨੂੰ ਨਹੀਂ ਦੱਸਣਾ ਪਰ ਪਤਾ ਰਿਹਾ। ਹਸ਼ੂ ਦੀ ਰੋਟੀ ਤਿਆਰ ਆ। ਹਸ਼ੂ ਨੂੰ ਭੁੱਖ ਬਹੁਤ ਲੱਗੀ ਆ, ਆਪਾਂ ਉਹਨੂੰ ਜਲਦੀ ਜਲਦੀ ਗਰਮ ਕਰਕੇ ਰੋਟੀ ਦੇ ਦਿੰਨੇ ਆ। ਤੁਹਾਨੂੰ ਪਤਾ ਆਪਣਾ ਟਾਈਮ ਵੀ ਹੁੰਦਾ ਸੀ ਜਦੋਂ ਬੈਗ ਸੁੱਟਦੇ ਹੁੰਦੇ ਹਾਂ, ਕਿਉਂਕਿ ਰੋਟੀ ਦੀ ਭੁੱਖ ਘਰ ਵਿੱਚ ਭਾਵੇਂ ਨਾ ਹੀ ਲੱਗੇ, ਪਰ ਜਦੋਂ ਆਪਾਂ ਕਿਤੇ ਜਾਂਦੇ ਉਦੋਂ ਬਹੁਤ ਜ਼ਿਆਦਾ ਭੁੱਖ ਲੱਗਦੀ, ਖਾਸ ਕਰਕੇ ਹੋਰ ਕਿਸੇ ਚੀਜ਼ ਦੀ ਨਹੀਂ, ਰੋਟੀ ਹੀ ਖਾਣ ਨੂੰ ਜੀਅ ਕਰਦਾ। ਫਿਰ ਪੀਏਗੀ ਚਾਹ। ਅੱਜ ਦੁਪਹਿਰੇ ਸੁੱਤੇ ਨਹੀਂ, ਫੋਨ ਹੀ ਵੇਖਦੇ ਰਹੇ, ਵੇਖਦੇ ਰਹੇ, ਸੂਟ ਹੀ ਪਸੰਦ ਕਰਦੀ ਰਹੀ, ਸੂਟ ਪਸੰਦ ਹੀ ਕੋਈ ਨਹੀਂ ਆਇਆ। ਆਪਾਂ ਦੇ ਨੂੰ ਰੋਟੀ। ਗਾਇਸ ਤੁਸੀਂ ਵੀ ਖਾ ਲਓ ਵੀਰੇ।
ਰੋਟੀ ਮਿਲ ਗਈ, ਮਿਲ ਗਈ।
ਡੁੱਲਣੀ ਚਾਹੀਦੀ ਬਿਸਤਰੇ ਦੇ ਉੱਤੇ। ਠੰਡ ਨਹੀਂ ਲੱਗਦੀ? ਇੱਕ ਟੀ-ਸ਼ਰਟ ਚ ਟਿਊਸ਼ਨ ਵੀ ਜਾਣਾ?
ਹਾਂ।
ਜਾਏਗੀ ਇੱਥੋਂ? ਮਿਲਿਆ ਕੰਮ ਟੈਸਟ ਟੁਸਟ ਕਿ ਨਹੀਂ?
ਟੈਸਟ ਨਹੀਂ ਮਿਲਿਆ। ਉਹ ਰੀਡਿੰਗ ਵਾਲੇ ਕੁਝ ਮਿਲਿਆ ਵਾ ਤੇ ਰਿਟਨ ਵਾਲਾ।
ਅੱਛਾ, ਜਾ ਫਿਰ ਅੱਜ ਤਿਆਰੀ ਕਰ ਲੈ ਅੱਜ ਤੂੰ। ਚੱਪਣੇ ਕੱਦੂ ਕੱਟ ਗਈ, ਚੱਪਣੇ ਕੱਦੂ ਆ ਗਏ ਆ ਹੁਣ। ਪਹਿਲੇ ਦਿਨ ਆਪਾਂ ਕਰਨ ਲੱਗੇ ਆ ਨਵੇਂ। ਤੇ ਦੱਸਿਓ ਕਿੰਨੇ ਕਿੰਨੇ ਖਾਦੇ, ਕਿੰਨੇ ਕਿੰਨੂੰ ਪਸੰਦ ਆ। ਬੱਚਿਆਂ ਨੂੰ ਤੇ ਸਾਡੇ ਨੂੰ ਨਹੀਂ ਪਸੰਦ, ਪਰ ਸਾਨੂੰ ਪਸੰਦ ਹੈ ਕਿਉਂਕਿ ਬੱਚਿਆਂ ਵਾਸਤੇ ਹੈਗੀ ਹੈ ਦਾਲ। ਦਿਖਾਈ ਸੀ ਤੁਹਾਨੂੰ ਜੋ। ਐ ਲੱਗੇ ਆਪਾਂ ਚੱਪਣੀ ਬਣਾਉਣ, ਇਹਨਾਂ ਨੂੰ ਚੀਰਾਂਗੇ, ਫਿਰ ਆਪਾਂ ਸ਼ਾਰਟ ਬਣਾਉਣ ਜਾਵਾਂਗੇ ਵੇਲੀ। ਸ਼ਾਰਟ ਵੀ ਸਾਡੀ ਦੇਖਿਆ ਕਰੋ। ਇੱਥੇ ਕੱਟ ਲੈਨੇ ਬੈਠ ਕੇ।
ਇਹ 1.5 ਕਿੱਲੋ ਹੈਗੇ ਨੇ, ਆਖਿਆ ਕਿੱਲੋ ਸੀ, 1.5 ਕਿੱਲੋ ਲੈ ਆਏ ਆ। ਇਹ ਸਵਾਦ ਹੋਣੀ ਦੋ ਤਿੰਨ ਵਾਰ ਲੱਗਦੇ, ਬਾਅਦ ਚ ਨਹੀਂ ਇਹਨਾਂ ਨੂੰ ਖਾਣ ਨੂੰ ਜੀ ਕਰਦਾ। ਚੀਰ ਲਾਂਗੇ। ਮੰਮੀ ਆ ਗਏ ਗੰਢਾ ਚੀਰ ਕੇ, ਗੰਢਾ ਆਪਣਾ ਚੀਰਿਆ ਗਿਆ ਵਾ। ਆਪਾਂ ਹੁਣ ਸਬਜ਼ੀ ਲੱਗੇ ਆ ਚੀਰਨ। ਓਕੇ ਬਾਏ, ਸਬਜ਼ੀ ਚੀਰ ਕੇ ਫਿਰ ਕਰਦੇ ਹਾਂ। ਆਪਾਂ ਪਾ ਲਿਆ ਜੀਰਾ, ਵਿੱਚ ਗੰਢੇ ਪਾਵਾਂਗੇ। ਜੀਰਾ ਮੈਂ ਘਰੇ ਹੀ ਸਬਜ਼ੀ ਵਿੱਚ ਪਾਉਣੀ ਆ ਪਹਿਲਾਂ, ਇਹਦੇ ਨਾਲ ਟੇਸਟ ਹੋ ਜਾਂਦੀ ਆ। ਇੱਧਰ ਆਪਾਂ ਰੱਖੇ ਹੋਏ ਆ ਕੱਦੂ ਚੀਰ ਕੇ। 5 ਮਿੰਟਾਂ ਦੀ ਖੇਡ ਆ ਕੱਦੂਆਂ ਸਬਜ਼ੀ ਬਣਾਉਣੀ।
ਕਰ ਲਿਆ।
ਪੈਨ ਰਾਈਟਿੰਗ ਸੋਹਣੀ ਕਰਿਆ ਕਰ, ਹੋਰ ਕਰੋ ਜਿਹੜਾ ਰਹਿੰਦਾ। ਨਹੀਂ ਤਾਂ ਆਉਂਦਾ ਸੀ ਤੇ ਫਿਰ ਟਿਊਸ਼ਨ ਚੱਲ ਜਿਆ ਕਰ, ਇਹਦੇ ਪਾਪਾ ਨੂੰ ਕਿਆ ਕਰਾ ਦਿਆ ਕਰੇ। ਗਰਮੀਆਂ ਵਾਲੀਆਂ ਸਬਜ਼ੀਆਂ ਸੌਖੀਆਂ ਬਣ ਜਾਂਦੀਆਂ, ਸਿਆਲ ਵਾਲੀਆਂ ਸਬਜ਼ੀਆਂ ਤੇ ਅਦਰਕ ਚੀਰ ਲਓ, ਲਸਣ ਛਿੱਲ ਲਓ, ਗੰਢਾ ਚੀਰ ਲਓ, ਉਹਨੂੰ ਗ੍ਰੈਂਡ ਕਰੋ, ਉਹਨੂੰ ਭੁੰਨੋ ਕਰੋ। ਉਹ ਕਹਿੰਦਾ ਵੀ ਗਰਮੀਆਂ ਵਾਲੀਆਂ ਸਬਜ਼ੀਆਂ ਸੌਖੀਆਂ ਬਣਦੀਆਂ, ਚੀਰਿਆ ਗੰਢਾ ਲਾਇਆ ਕਰਦਾ। ਚਲੋ ਜੀ, ਸਬਜ਼ੀ ਆਪਣੀ ਬਸ ਹੁਣ ਤਿਆਰ ਆ, ਰਿੱਝਣ ਵਾਲੀ ਆ। ਆਪਾਂ ਉੱਧਰ ਭਾਂਡੇ ਸਾਫ਼ ਕਰ ਲਈਏ, ਫਿਰ ਆਪਾਂ ਜਾਵਾਂਗੇ ਗੁਆਂਢੀਆਂ ਵਾਲੇ ਗੱਲਾਂ ਬਾਤਾਂ ਮਾਰਨ। ਅਸੀਂ ਹੁਣ ਲੱਗੇ ਹਾਂ ਭਾਂਡੇ ਸਾਫ਼ ਕਰਨ। ਭਾਂਡੇ ਖੋਲ੍ਹੇ ਤੇ ਆਹ ਵਾਲੇ ਭਾਂਡੇ ਸਾਫ਼ ਕਰਾਂਗੇ।
ਅੱਜ ਆਪਾਂ ਚੱਲੀਏ ਅਰਪਣ ਨੂੰ ਵੇਖਣ। ਅਰਪਣ ਇੱਧਰ ਆਈ ਹੋਈ ਆ। ਅਰਪਣ,
ਜਾ ਇੱਧਰ ਚੱਲ ਜਾ, ਫਿਰ ਲਬੇੜਦਾ ਫਿਰ ਪੈਰ ਮੈਨੂੰ ਵੀ। ਪੱਠੇ ਪਾਉਣ ਡਏ ਸੀ ਸਾਰੇ ਰਲ ਕੇ, ਚੱਲੇ ਹੁਣ ਮੱਝਾਂ ਲੈਣ, ਤੇਰੀ ਵੀ ਨਾਲ ਹੀ।
ਇੱਕ ਇੱਕ ਫੜਾ ਦੂ ਖੋਲ ਕੇ ਤੇ ਉਸ ਅਰਪਣ ਤੂੰ ਆਪਣੇ ਘਰ ਨੂੰ ਖੜੀ, ਇਹਨਾਂ ਦੇ ਕਿੱਲੇ ਤੇ ਥੋੜੀ ਲਿਆਉਣੀ।
ਹਾਂ ਹਾਂ, ਬੜੀ ਚਾਤਰ।
ਲੈ ਦੱਸ, ਜੇ ਉਹਨੂੰ ਫੜਾ ਹੀ ਦਿੱਤੀ ਤੇ ਆਪਣੇ ਘਰ ਨੂੰ ਲਿਜਾਓ ਚੀਜ਼।
ਅਸੀਂ ਨਹੀਂ ਫੜਾਉਂਦੇ ਕਿਸੇ ਨੂੰ ਵੀ।
ਨਾ, ਫਿਰ ਫੜਾਇਓ ਨਾ ਨਾ।
ਪੱਠੇ ਪਾਉਣ ਦੇ ਨਾਲ ਹੀ ਭੱਜੀ ਫਿਰਦੀ ਤੂੜੀ ਪਾਉਣ ਦੇ।
ਨਾ ਪੱਠੇ ਹੀ ਪਵਾਉਣੇ, ਕੋਈ ਚੱਜ ਦਾ ਕੰਮ ਥੋੜੀ ਕਰਾਉਣਾ।
ਆਹ ਵੇਖ ਲੈ, ਤੂੜੀ ਆਪੇ ਪਾਉਂਦੀ ਕਿ ਟਾਈ ਪਵਾਈ।
ਆਹੋ, ਡਾਈ ਆ ਤੇ ਫੇਰ ਹੀ ਲਾਉਂਦੀ।
ਮੈਂ ਤੇ ਵੀਡੀਓ ਬਣਾਉਂਦੀ ਹਾਂ ਤੇ ਉਹ ਨਾਲ ਭੱਜ ਆਈ। ਚੱਲ ਦੀਦੀ, ਮੋਟਰਸਾਈਕਲ ਸਟਾਰਟ ਕਰ ਅੱਜ।
ਚੱਲੇ ਆ ਮੱਝਾਂ ਲੈਣ।
ਮੈਂ ਪਿੱਛੇ ਬਾਹੂ ਚੱਲ।
ਜੇ ਹੌਲੀ ਹੌਲੀ ਚਲਾ, ਕਿਤੇ ਨਿਆਣੇ ਦੇ ਵਿੱਚ ਨਾ ਮਾਰ ਦਿੰਦੀ ਹੋਈ।
ਤੂੰ ਗਾੜੀ ਬਹਿ ਕੇ ਬਲੌਗ ਬਣਾ।
ਬਹਿ ਜਾ।
ਬਹਿ ਜਾ, ਚੱਲ। ਅੱਛਾ, ਨਿਆਣੇ ਪਰੇ ਹੋ ਜਾਓ ਕਿਤੇ।
ਆ ਗਈ, ਆ ਗਈ ਮੰਮੀ ਤੁਹਾਡੀ।
ਉਹ ਮੋਢੇ ਕੀ ਤੇ ਡਿੱਗ ਜੇ।
ਇੱਥੇ ਹੀ ਆ।
ਤਾਈ ਦੇ ਵਿੱਚ ਨਾ ਮਾਰਦੀ ਕਿਤੇ, ਆਪਣੀ ਸੱਸ ਨੂੰ ਨਾ ਕਰਦੀ।
ਨਹੀਂ ਜੀ, ਸੱਸ ਦੀ ਕਿ ਮੈਨੂੰ ਲੋੜ ਬੜੀ ਆ।
ਚੱਲ ਫਿਰ ਅੰਦਰ ਲਾ ਇਹਨੂੰ।
ਆਹੀ ਰੱਟੇ ਦੇ ਤੇ ਗੇਅਰ ਜਿਹੜੇ ਪਾਉਣੇ ਪੈਂਦੇ ਨੇ।
ਵੇਖ ਲਾ ਤੇ ਇਹ ਕਰਦੀ।
ਬੁਲਟ ਵੀ ਚਲਾ ਲੈਣਾ ਮੈਂ। ਇਹ ਤਾਂ ਬੜਾ ਸੌਖਾ ਕਰਨ ਜੋ,
ਹੈਂ?
ਸੌਖਾ ਓਦਾਂ ਹੀ ਐਕਟਿਵਾ ਵਾਂਗੂ ਹੀ ਹੋਣਾ ਵਾ।
ਬਹੁਤ ਸੌਖਾ। ਇਹ ਥੋੜਾ ਜਿਹਾ ਭਾਰਾ ਹੁੰਦਾ ਵਾ ਚੁੱਕਣ 'ਚ।
ਹਾਂ, ਜਿਹਨੇ ਪੀਤਾ ਹੋਵੇ ਜੂਸ ਚਾਸ ਉਹੀ ਚਲਾ ਸਕਦਾ ਹਨਾ ਦੀਦੀ?
ਜੇ ਵੀ ਮੈਂ ਹੱਥ ਪਾ ਲਾਂ ਤੇ ਵੀ ਚਲਾ ਸਕਦੀ।
ਹਾਂ,
ਜਿਹਨੇ ਪੀਤਾ ਹੋਵੇ ਜੂਸ ਚਾਸ ਉਹੀ ਚਲਾ ਸਕਦਾ ਹੈ।
ਜਿਹੜੇ ਗਾਜਰਾਂ ਦੇ ਸੰਤਰਿਆਂ ਦਾ।
ਉਹੀ ਚਲਾ ਸਕਦਾ ਜਿੰਨੇ ਮੈਂ ਗਾਜਰਾਂ ਦਾ ਡੋਲਿਆਂ ਵਾਲਾ ਬੰਦਾ ਹੀ ਚਲਾ ਸਕਦਾ।
ਮਾੜਾ ਬੰਦਾ ਤਾਂ ਉਂਝ ਨਹੀਂ ਫੜ ਸਕਦਾ ਇਹਨੂੰ।
ਨਾ ਨਾ, ਇਹਦੇ ਨਾਲ ਨਵੀਂ ਨਵੀਂ ਜਾਚ ਸਿੱਖੀ। ਅਸੀਂ ਮੱਥਾ ਟੇਕਣ ਜਾਂਦੇ, ਮੈਂ ਤੇ ਮੰਮੀ ਸੰਗਰਾਂਦੇ ਤੜਕੇ ਤੜਕੇ। ਉਹ ਕੀ ਹੋਇਆ ਵੀ ਇਹ ਚਲਾ ਲੈਣੀ ਨਹੀਂ ਤੇ ਜੇ ਡਿੱਗ ਪਏ ਤਾਂ ਫਿਰ ਚੁੱਕਿਆ ਨਹੀਂ ਜਾਂਦਾ। ਅਸੀਂ ਮੀਂਹ ਪਿਆ ਤੇ ਪਈਆਂ ਡਿੱਗ।
ਉਹ
ਉਹ ਫਿਰ ਵੇਖੀਏ ਵੀ ਹੁਣ ਆਉਂਦਾ ਵਾ ਕੋਈ, ਤੜਕੇ ਦਾ ਟਾਈਮ ਸੀ, ਕੋਈ ਆਊ ਤੇ ਇਹਨੂੰ ਚੁੱਕ ਕੇ ਦਊ ਤਾਂ ਫਿਰ ਅਸੀਂ ਚਲਾ।
ਲੈ ਚੁੱਕਣ ਕੋਈ ਆਵੇ।
ਤੇ ਫਿਰ ਕੋਈ ਆਉਂਦਾ, ਕਿੱਥੇ ਕਿੱਥੇ ਲੈਣ ਆਉਂਦੇ ਜਿਹੜੇ
ਚਲੋ ਚੱਲੀਏ ਵਾਰਸ ਘਰੇ ਚੱਲੀਏ।
ਚੁੱਕ ਕੇ ਦਿੱਤਾ।
ਉਹ ਨਾ ਚੰਗੀਆਂ ਬੀਬੀਆਂ ਹੀ
ਚਲੋ,
ਚਲੋ ਦੀਦੀ ਚੱਲੀਏ ਘਰੇ, ਚਾਬੀ ਚੁਬੀ ਕੱਢ ਲਾ।
ਚੁੱਕਣਾ ਹੀ ਆਉਂਦਾ।
ਸਬਜ਼ੀ ਮੇਰੀ ਮਾਸੀ ਅੱਧੀ ਲਾ ਗਈ ਸੀ, ਮੈਂ ਹੀ ਬਚੀ ਬੈਠੀ ਰਹਿਣ ਦੇਣੀ, ਚਾਬੀ ਨਹੀਂ ਕੱਢਣੀ। ਚਲ ਆ ਜਾਓ, ਚੱਲੀਏ ਵੀ ਲਾਉਣੇ
ਕੋਈ ਨੀ ਰਾਤ ਹੀ ਜਿਹੜੀਆਂ ਇੰਸਟਾ ਤੇ ਵੀਡੀਓ ਬਣਾਈ ਉਹਨਾਂ ਨਾਲ ਲਾ ਰੋਟੀ ਖਾ ਲੈਣੀ ਸੀ।
ਆਵੇ। ਅਸੀਂ ਇੱਧਰ ਲਿਆਓ। ਹੈਲੋ ਗਾਇਸ, ਇਹ ਮਿਰਚੀ,
ਸਬਜ਼ੀ ਵੀ ਵੀਰ ਲੈ ਲੈ।
ਆਓ ਗਈ ਹੈ। ਹਾਏ ਸਬਜ਼ੀ ਲੈ।
ਇਹ ਅੱਜ ਐਡੀਆਂ ਐਡੀਆਂ ਵੇਖੀਆਂ, ਜਦੋਂ ਐਡੀਆਂ ਹੋ ਗਈਆਂ ਉਦੋਂ ਦਿਖਾਵਾਂਗੇ।
ਹਾਂ, ਉਦੋਂ ਦਾ ਧਿਆਨ ਨਹੀਂ ਪਿਆ, ਲੈ ਜਾਣੀ ਸੀ ਇੱਕ ਅੱਧੀ ਚੁੱਕ।
ਹਾਂ, ਅੱਜ ਐਡੀਆਂ ਐਡੀਆਂ ਵਾ, ਜਦੋਂ ਐਡੀਆਂ ਹੋਣਗੀਆਂ ਉਦੋਂ ਫਿਰ ਦਿਖਾਵਾਂਗੇ। ਵੇਂਦੇ ਰਹੋ, ਸਾਡੇ ਨਾਲ ਜੁੜੇ ਰਹੋ।
ਸਾਡੇ ਵਲੌਗ ਨਾਲ ਜੁੜੇ ਰਹੋ।
ਹਿੱਲੀ ਹਿੱਲੀ ਦੀਦੀ ਨਾਲ ਜੁੜੇ।
ਹਾਂ, ਸਾਡੇ ਬਲੌਗ। ਆਹ ਕੀ ਆ? ਕੱਦੂ ਹੀ ਹੋਣੇ ਆ। ਆਹ ਕੱਦੂ ਹੋਣੇ ਆ।
ਦੱਸਣ ਦੱਸਣ ਪੈ ਗਈ ਤੇ ਪਤਾ ਵਾਰਸਾਂ ਦਾ ਇਹ ਕੀ ਹੋਣਗੇ ਹੀ, ਇਹ ਕੱਦੂ ਹੀ ਹੋਣਗੇ।
ਆਹ ਤੁਸੀਂ ਦੱਸ ਦਿਓ।
ਆਓ ਕਰੇਲੇ ਹੀ।
ਆ ਕਰੇਲੇ ਨਾ ਤਾਂ ਮੈਨੂੰ ਵੀ ਪਤਾ ਵਾ। ਉਹ ਜਿਹੜਾ ਤੈਨੂੰ ਪੁੱਛਿਆ ਸੀ ਉਹ ਤਾਂ ਤੇਰੇ ਜ਼ੁਬਾਨ ਬੰਦ।
ਬੋਲਤੀ ਬੰਦ।
ਕਰੇਲੇ।
ਆ ਕਰੇਲੇ।
ਆ ਇੱਕ ਬੂਟਾ ਸਾਨੂੰ ਦੇ ਦੀ।
ਨਾ ਪਰ ਮਹਿੰਗੇ ਬੜੇ ਆਏ ਆ, ਮੈਂ ਤਾਂ ਹੀ ਇਹਨੇ ਮੈਨੂੰ ਨਾਲ ਹੀ ਘੱਲਿਆ ਵੀ ਜਾ ਕਿਤੇ ਚੁੱਕ ਕੇ ਨਾ ਲੈ ਜਾਣ।
ਮਹਿੰਗੇ ਦੱਸ ਕਿਤੇ ਹੈਗਾ ਤੇ ਝੋਨੇ ਦੀ ਟਰਾਲੀ ਵੇਚ ਕੇ ਆਏ।
ਉਹਨੇ ਮੈਨੂੰ ਤਾਂ ਹੀ ਨਾਲ ਹੀ ਘੱਲਿਆ ਵੀ ਜਾ ਕਿਤੇ ਚੁੱਕ ਕੇ ਨਾ ਲੈ ਜਾਣ। ਲਾਉਣੇ ਕਿੱਥੇ ਹੋਏ ਇਹਨੇ?
ਲੈ।
ਹੁਣ ਮੈਂ ਤੈਨੂੰ ਦੱਸਾਂ ਤਾਂ ਲੱਗੀ ਸੀ ਜਗ੍ਹਾ ਹੁਣ ਕਿੱਥੇ ਲਾਉਣੇ।
ਸਬਜ਼ੀ ਤੇ ਨਹੀਂ ਇੱਥੇ ਲਾਉਣੀ ਤੇ ਘਰ ਪਾਉਣਾ। ਤੁਹਾਡੇ ਨਾ ਇੱਥੇ ਲਾ ਲਿਆ ਕੀ ਸੀਜ਼ਨ ਵਿਹਲਾ ਹੀ ਪਿਆ ਰਹਿੰਦਾ ਥਾਂ।
ਨਾ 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 ਨਾ, ਭਾਵੇਂ ਅਸੀਂ ਵਿਹਲਾ ਰੱਖੀਏ, ਅਸੀਂ ਤੁਹਾਨੂੰ ਨਹੀਂ ਦੇਣਾ।
ਮੈਂ ਕਿ
ਚੱਲ ਚੱਲੀਏ ਵਾਪਸ ਘਰੇ।
ਆਹੋ, ਸ਼ਰੀਕ ਕਿੱਥੋਂ ਜਾਪਣ?
ਆਹੋ, ਇੱਥੋਂ ਪਤਾ ਲੱਗਦਾ।
ਸ਼ਰੀਕ ਆਂਦੇ ਸਿਹਰੇ ਲਾ ਕੇ ਨਹੀਂ ਢੁੱਕਦਾ, ਬਾਕੀ ਸਾਰੇ ਰੰਗ ਦਿਖਾ ਦਿੰਦਾ।
ਆਹੋ, ਇਦਾਂ ਹੀ ਸਮਝ ਲੈ, ਜਿੱਦਾਂ ਮਰਜ਼ੀ ਸਮਝ ਲੈ।
ਆ ਜਾ ਉੱਧਰ ਚੱਲੀਏ।
ਕੁੜੀ ਤੇਰੀ ਗੋਹਾ ਸੁੱਟਣ ਡਈ, ਤੈਨੂੰ ਲੋੜ ਹੀ ਨਹੀਂ ਗੋਹੇ ਰੱਖਣ ਦੀ।
ਕੋਈ ਨੀ ਗਾ, ਫਿਰ ਕਿਹੜੀ ਗੱਲ ਹੈ, ਵਿਚਾਰੇ ਗੋਹਾ ਸੁੱਟ ਸੁੱਟ ਵੱਡੇ ਹੋ ਜਾਂਦੇ, ਤਰੱਕੀਆਂ ਕਰ ਜਾਂਦੇ ਜਿਹੜੇ ਇਦਾਂ ਦੇ ਹੁੰਦੇ ਬੰਦੇ।
ਆਹੋ।
ਹਾਂ ਹਾਂ।
ਚੱਲ ਚੱਲੀਏ,
ਆ ਜਾ ਅਰਪਣ, ਮੰਮੀ ਜਾ ਫਿਰ ਕੋਲ
ਚੱਲ ਚੱਲੀਏ ਵਾਪਸ ਘਰੇ ਪੁੱਤ।
ਮੈਂ ਕੱਟੀ ਫਾ ਕੀਤੀ ਹੈ।
ਕੀ
ਪਰ ਲੈਣ ਤਾਂ ਕੋਈ ਨਹੀਂ, ਲਵਾ ਦੂੰ।
ਕੱਟੀ ਦੀ ਔਰ ਫਾ ਕੀਤੀ ਹੈ।
ਕੀ ਕੱਟੀ?
ਕੱਟੀ।
ਕਿਹੜੀ ਕੱਟੀ? ਬਾਗ ਦੀ ਹੈ? ਹਾਂ, ਬਾਗ ਦੀ ਪੁੱਤ। ਤੈਨੂੰ ਤੇ ਆਖਿਆ ਪਾਪਾ ਨਾਲ ਨਾ ਕਰ ਹੈਲਪ ਕਰਾਇਆ ਕਰ। ਚੱਲ ਦੀਦੀ, ਹੁਣ ਕਿੱਧਰ ਵੇਖਣ ਦੀ?
ਸਬਜ਼ੀ ਦਾ ਥਾਂ ਤੇ ਬਣਾਇਆ ਨਹੀਂ। ਆ ਜਾ ਲੱਗੋ ਨਾਲ ਬਲੌਗ, ਨਾਲੇ ਆਪਾਂ ਥਾਂ ਬਣਾ ਲਈਏ ਸਬਜ਼ੀ ਦਾ।
ਲੈ।
ਕਿਉਂ ਸਾਡਾ ਦਿਮਾਗ ਖਰਾਬ ਹੋਇਆ?
ਨਾ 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 ਨਾ,
ਆ ਜਾ ਬਲੌਗ ਵਾਲੇ, ਆਪਾਂ ਰਲ ਕੇ 5 ਮਿੰਟਾਂ 'ਚ ਸਾਰੀ ਪਾਲਕ ਪੂਲਕ ਵੱਢ ਕੇ ਤੇ
ਸਾਡੀ ਤੇ ਆਪ ਲੱਗਣ ਵਾਲੀ ਹੈ।
ਹਿੱਲੀਆਂ ਥੋੜੀ ਅਸੀਂ ਦੱਸ।
ਆਈ ਸਾਡੇ ਮੂੰਹ ਤੇ ਪਾਗਲ ਲਿਖਿਆ ਕਿ ਮੈਂਟਲ ਲਿਖਿਆ?
ਨਵਾਂ ਲਾ ਦਈਏ। ਕੁਝ ਹੀ ਸਮਝ ਲੈ, ਮੈਂ ਤੇ ਦੋਸਤ ਵੱਲੋਂ ਆਨੀ ਆ ਵੀ ਚੱਲ ਭੈਣ ਭਰਾਵਾਂ ਵੱਲੋਂ ਕਿਤੇ ਦੋਸਤ ਕਰੇਲੇ ਤੁਸੀਂ ਵੀ ਤਾਂ ਪਰਮਜੀਤ ਕਰੇਲੇ ਹੈਗੇ ਆ।
ਨਹੀਂ, ਅਸੀਂ ਨਹੀਂ ਇਹੋ ਜਿਹੀ ਦੋਸਤੀ ਰੱਖਦੇ, ਸਾਡੀ ਤੇ ਆਪਣੀ ਲੱਗਣ ਵਾਲੀ ਸਬਜ਼ੀ।
ਮੈਂ ਵੀ ਖਰੇ ਜਵਾਬ ਦਿਆ ਕਰਨਾ ਨਾ ਭੈਣਾ, ਬਹੁਤ ਔਖੀ ਖਿੱਚ ਲੈਂਦੇ ਆ।
ਅੱਗੇ ਤਾਂ ਤੂੰ ਸਾਨੂੰ ਸਾਰੀ ਹਾਂ ਦੇ ਦਿੱਤੀ।
ਅੱਗੇ ਬਥੇਰੇ ਖਵਾ ਛੱਡੇ ਆ ਇੱਥੇ ਨਾ ਤੂੰ ਮੈਨੂੰ ਚਾਰ ਹੱਥ ਕਰ ਲਈ ਹੁਣ।
ਕਿਹੜੇ ਵੀ ਬਥੇਰੇ ਖਵਾਏ ਅਸੀਂ ਪੱਟਤਾ
ਘਰੇ ਜਾ ਕੇ ਕਰਦੇ ਆ।
ਇਹ ਥੋੜੇ ਖਾਦੇ ਆ।
ਮੇਰੀਆਂ। ਕਿਹੜੇ ਖਾਦੇ?
ਆ ਹੁਣ ਹੀ ਸਬਜ਼ੀ ਲਾਉਣ ਲੱਗੀ ਤੁਸੀਂ।
ਓਏ, ਤੁਸੀਂ ਕੀ ਕਰਨ ਦਾ? ਸਾਰਾ ਪਾਣੀ ਵੇਸਟ ਕਰੀ ਜਾਂਦੇ ਆ। ਇਹ ਕਿਦਾਂ ਦੋਵੇਂ ਭੈਣ ਭਰਾ ਪਾਣੀ ਨੂੰ ਲੱਗੇ ਆ।
ਸਟੋਰੀ ਨੀ ਮੈਂ ਕਿਹਾ ਕੋਈ ਆਉਂਦੀ।
ਨਹਾ ਕੇ ਤਿਆਰ ਹੋ ਗਿਆ, ਹਾਏ ਕਰ ਦੋ, ਹੈਲੋ ਨੀ ਕਿ ਮੈਂ ਤੇ ਨਹਾ ਲਿਆ। ਬਿਲਾ ਮਿੱਟੀ ਨਾਲ ਖੇਡਿਆ ਸੀ, ਉਹ ਨਹਾ ਕੇ ਸੋਹਣਾ ਬਣ ਗਿਆ। ਹਾਏ ਕਰ ਦੋ ਆਪਣਾ, ਹੈਲੋ ਹਾਏ ਕਰ ਦੋ, ਹੈਲੋ ਹਾਏ, ਕੈਸੇ ਹੋ?
ਅਰੇ ਆਈ। ਕਿਸੀ ਹੈ?
ਹਾਂ, hello guys, subscribe and like. ਹੋ ਹੋ ਹਾਂ, ਪੈਸਾ ਜੇਬ ਚ ਪਾ, ਮੂੰਹ ਚ ਨਹੀਂ ਪਾਉਣਾ ਪੈਸਾ, ਜੇਬ ਚ ਪਾ, ਜੇਬ ਚ ਪਾ, ਇੱਥੇ ਇੱਥੇ ਪਾ, ਨਹੀਂ ਤੇ ਮੈਂ ਲੈ ਲੈਣਾ। ਹਾਂ, ਇੱਥੇ ਪਾਓ, ਇੱਥੇ ਪਾ ਦੋ। ਹਾਂ, ਮੈਂ ਲੈ ਲੈਣਾ ਫਿਰ ਪੈਸਾ। ਇੱਥੇ ਪਾ ਲਓ, ਇੱਥੇ ਪਾ ਲਓ ਜੇਬ 'ਚ।
ਨਹੀਂ।
ਜੇਬ 'ਚ ਪਾ ਲਓ, ਮੂੰਹ 'ਚ ਨਹੀਂ ਪਾਉਣਾ।
ਨਹੀਂ।
ਫੜਾ ਫਿਰ ਮੈਨੂੰ, ਮੈਂ ਖੋ ਕੇ ਲੈ ਜਾਣਾ ਫਿਰ।
ਨਹੀਂ, ਮੈਂ ਕਹਿਣਾ।
ਇੱਥੇ ਪਾ ਲਾ, ਇੱਥੇ ਪਾ ਲਾ, ਜੇਬ 'ਚ ਪਾ ਲਾ, ਇੱਥੇ ਪਾ ਲਓ, ਇੱਥੇ ਪਾ ਲਓ, ਇੱਥੇ ਪਾ ਲਓ, ਪਾ ਦੋ। ਇਹ ਨਹੀਂ, ਆਹ ਪਾ ਦੋ ਨਾ ਇੱਥੇ, ਉਰੇ ਕਰੋ। ਇਹ ਛੱਡ ਦੋ, ਹੱਥ ਬਾਹਰ ਕੱਢ ਲਓ, ਬਾਹਰ ਕੱਢ ਲਓ। ਇਹ ਚਲੋ ਪਾ ਲਿਆ। ਚਲੋ ਜੀ, ਬਸ ਬੱਚਿਆਂ ਨੂੰ ਖਵਾਈਏ ਰੋਟੀ। ਹੋ ਗਿਆ ਇਹ ਟਾਈਮ ਬੱਚਿਆਂ ਦੀ ਰੋਟੀ ਦਾ, ਤੇ ਆਪਾਂ ਲੱਗੇ ਹਾਂ ਮੱਖਣੀ ਪਾ ਕੇ ਦੇਣ, ਕਿਉਂਕਿ ਤੁਹਾਨੂੰ ਦੱਸਿਆ ਸੀ ਅਸੀਂ ਕੱਦੂ ਬਣਾਏ ਆ। ਹਰਸ਼ਰਤ ਕੱਦੂ ਤਾਂ ਨਹੀਂ ਖਾਂਦੀ, ਉਹਦੇ ਵਾਸਤੇ ਦਾਲ ਰੱਖੀ ਸੀ। ਉਹਦੇ ਵਿੱਚ ਆਪਾਂ ਪਾ ਦਾਂਗੇ ਮੱਖਣੀ।
ਇਹ ਹਸਰਤ ਨੂੰ ਦਵਾਂਗੇ ਆਪਾਂ। ਫੁਲਕੇ ਲੈ ਆਈਏ, ਉਧਰ ਮੰਮੀ ਬਣਾਉਂਦੀ ਆ। ਵਾਹਿਗੁਰੂ ਜੀ, ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਪੱਕ ਗਈ।
ਇਹੋ ਜਿਹੀ ਤੁਹਾਡੀ।
ਮੈਨੂੰ ਤੇ ਨਾ ਹੱਛੂ ਮੰਗਣ ਡਈ। ਹਸਰਤ ਸਾਡੀ ਨੂੰ ਭੁੱਖ ਬਹੁਤ ਛੇਤੀ ਲੱਗਦੀ ਆ। ਇਹਨੂੰ ਆਪਾਂ ਹੋਟਲ ਪੜ੍ਹਨੇ ਪਾਉਣਾ ਸੀਗਾ ਹੋਸਟਲ 'ਚ, ਸਿਰਫ ਇਸ ਕਰਕੇ ਨਹੀਂ ਪਾਇਆ ਵੀ ਇਹ ਭੁੱਖ ਭੁੱਖ ਨਹੀਂ ਜਰਦੀ, ਉਹਨਾਂ ਆਪਣੇ ਟਾਈਮ ਤੇ ਹੀ ਖਾਣਾ ਦੇਣਾ ਵਾ। ਆਹ ਦੇਖੋ, ਤੇ ਹੁਣ ਸਾਡੀ ਨਿੱਕੀ ਨੂੰ ਵੀ ਭੂਖ ਲੱਗ ਜਾਣੀ, ਖਾਣੀ ਖੂਣੀ ਤਾਂ ਹੁੰਦੀ ਨਹੀਂ, ਸਿਰਫ ਇੱਕ ਲੜਾਈ ਪਾਉਣੀ ਆ।
ਮੰਮੀ ਨੂੰ ਲੈ
ਹੈਲੋ ਹਾਏ ਅਰਪਣਾ, ਹੈਲੋ ਹਾਏ ਕਰ ਦੋ। ਇਹ ਦੋਵੇਂ ਭੈਣਾਂ ਤੇ ਦੋਵੇਂ ਬੜਾ ਲੜਦੀਆਂ ਵਾ, ਬਹੁਤ ਜ਼ਿਆਦਾ ਲੜਦੀਆਂ। ਅਰਪਣ, ਤੂੰ ਲੜਦੀ ਕਿ ਲੜਦੀ? ਨਹੀਂ ਨਹੀਂ, ਮੈਂ ਖਵਾ ਦਿੰਦੀ ਤੈਨੂੰ ਪੀਰ ਨਾਲ, ਮੈਂ ਖਵਾ ਦਿੰਦੀ।